ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਤੁਹਾਨੂੰ ਅਸੀਂ ਇਹ ਸੂਟ ਦਿਖਾਉਣੇ ਆ, ਮਲਮਲ ਦਾ ਸੂਟ ਹੈ ਇਹ, ਪੀਚ ਕਲਰ ਹੈ ਇਹਦਾ, ਇਹ 'ਚ ਫਿੱਕਾ ਆ ਰਿਹਾ ਥੋੜ੍ਹਾ ਜਿਹਾ ਸੂਟ। ਇਹ ਇਸ ਕੁ ਤਰ੍ਹਾਂ ਦਾ ਹੈਗਾ ਵੀ ਥੋੜ੍ਹਾ ਜਿਹਾ ਇਹਦੇ ਨਾਲ ਗੂੜਾ ਫਿੱਕਾ ਆਉਂਦਾ ਕੈਮਰੇ ਦੇ ਵਿੱਚ। ਅਤੇ ਇਹ ਆਪਾਂ ਫੁਲਕਾਰੀ ਦਾ ਕੱਢਦੇ ਹਾਂ ਵੀ ਇਹ ਨਾਲ ਹੀ ਫੁਲਕਾਰੀ ਹੈ ਇਹਦੇ ਪੀਚ ਕਲਰ ਦੀ, ਅਤੇ ਸਲਵਾਰ ਅਤੇ ਕਮੀਜ਼ ਹੈ, ਮਲਮਲ ਦਾ ਇਹ ਕੱਪੜਾ ਹੈ। ਅਤੇ ਤੁਹਾਨੂੰ ਦਿਖਾਉਂਦੇ ਆ ਕਿਹੜਾ ਡਿਜ਼ਾਈਨ ਕੱਢਣਾ ਆਪਾਂ ਇਹਦੇ। ਆਪਾਂ ਘੇਰੇ ਦੇ ਉੱਤੇ ਬਣਾ ਛੱਡਿਆ ਦੇਖੋ, ਅਤੇ ਕਾਲੇ ਧਾਗੇ ਨਾਲ ਆਪਾਂ ਕੱਢਦੇ ਹਾਂ। ਦੇਖੋ ਇਹਦਾ ਬਾਕਸ ਬਣਾ ਛੱਡਿਆ। ਇਹ ਬਾਈ ਇੰਚ ਵਾਲਾ, ਜਿਹਦਾ ਬਾਈ ਇੰਚ ਘੇਰਾ ਉਹ ਵੀ ਬਣਾ ਸਕਦਾ, ਜਿਹਦਾ ਇੱਕੀ ਵਾਲਾ ਵੀ ਬਣਾ ਸਕਦਾ, ਵੀਹ ਵਾਲਾ ਵੀ ਬਣਾ ਸਕਦਾ, ਤੇਈ ਵਾਲਾ ਵੀ ਬਣਾ ਸਕਦਾ। ਦੇਖੋ ਅਸੀਂ ਇਹ ਥੱਲਿਓਂ ਲਿਆਂਦਾ ਘੇਰੇ ਤੋਂ, ਇੱਧਰ ਅਸੀਂ ਇਹ ਛੱਡਿਆ ਤਰਪਾਈ ਵਾਸਤੇ, ਪਾਸੇ ਇਹ ਐਂ ਬਾਕਸ ਬਣਾ ਲਏ ਆ। ਅਤੇ ਇਹ ਐਡਾ ਆਪਾਂ ਬਾਕਸ ਬਣਾ ਲਿਆ ਕਰਾਂ। ਦੇਖੋ ਇੱਧਰ ਵੀ ਆਪਾਂ ਚਾਰ ਚੁਫੇਰੇ ਆਪਾਂ ਇਹ ਬਣਾ ਲਿਆ। ਅਤੇ ਹੁਣ ਆਪਾਂ ਇਹਦੇ ਇਹ ਵਿੱਚ ਬਾਕਸ ਬਣਾ ਕੇ ਅਤੇ ਫਿਰ ਇਹ 'ਤੇ ਕਢਾਈ ਕਰਾਂਗੇ, ਅਤੇ ਇਹਦੇ ਅੱਗੇ ਵੀ ਕਰਾਂਗੇ, ਪਿੱਛੇਲੇ ਪਾਸੇ ਦੇ ਵੀ ਕਢਾਈ ਕਰਾਂਗੇ। ਅਤੇ ਜਿਹੜਾ ਇਹ ਉੱਤੇ ਹੋਊਗਾ ਇਹ ਘੇਰੇ ਦਾ ਡਿਜ਼ਾਈਨ, ਅਤੇ ਜਿਹੜਾ ਉੱਪਰ ਹੋਊਗਾ ਉਹ 'ਚ ਆਪਾਂ ਤਾਂ ਫੁੱਲ ਪਾਉਣੇ ਆ, ਨਾ ਹੀ ਆਪਾਂ ਉਹ 'ਚ ਚੋਪ ਦੀ ਚਿੜੀ ਪਾਉਣੀ ਆ, ਠੀਕ ਹੈ ਜੀ। ਅਤੇ ਬਾਹਾਂ 'ਤੇ ਵੀ ਕਰਾਂਗੇ, ਇਹ ਕਾਲੇ ਧਾਗੇ ਨਾਲ ਕਰਨਾ ਆਪਾਂ, ਐਂਕਰ ਦੀ ਗੁੱਟੀ ਨਾਲ। ਅਤੇ ਆਪਾਂ ਕਰ ਛੱਡਿਆ, ਦੇਖੋ ਥੱਲੇ ਵੀ ਕਰ ਛੱਡਿਆ। ਇਹ ਵਿੱਚ ਆਪਾਂ ਬਾਅਦ 'ਚ ਬਣਾਵਾਂਗੇ ਫਿਰ ਇਹਨੂੰ। ਬਾਈ, ਤੇਈ, ਇੱਕੀ, ਵੀਹ ਵਾਲਾ ਵੀ ਬਣਾ ਸਕਦਾ ਸੂਟ। ਅਤੇ ਮਲਮਲ ਦਾ ਕੱਪੜਾ। ਅਤੇ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਹਾਂ ਅਸੀਂ, ਜਿਹੜਾ ਅਸੀਂ ਡਿਜ਼ਾਈਨ ਬਣਾਉਂਦੇ ਹਾਂ। ਦੇਖੋ ਇਹ ਵਾਲਾ ਡਿਜ਼ਾਈਨ ਬਣਾਉਂਦੇ ਆ, ਦੇਖੋ। ਅਤੇ ਜੇ ਕਿਸੇ ਨੇ ਲੈਣਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦਾ ਇਹ ਸੂਟ। ਅਤੇ ਪੀਚ ਕਲਰ 'ਚ ਬਣਾਉਣੇ ਆ ਅਸੀਂ ਕਾਲੇ ਨਾਲ, ਇਹ ਰੈੱਡ ਕਲਰ 'ਚ ਹੈ ਪੀਲੇ ਨਾਲ, ਅਤੇ ਅਸੀਂ ਕਾਲੇ ਨਾਲ ਬਣਾਉਣੇ ਆ ਪੀਚ ਕਲਰ ਦਾ। ਅਤੇ ਜੇ ਤੁਸੀਂ ਵੀ ਕਾਲੀ ਫੁਲਕਾਰੀ ਬਣਾਉਣੀ ਹੈ ਇਹਦੇ ਨਾਲ, ਤਾਂ ਕਾਲੀ ਫੁਲਕਾਰੀ ਵੀ ਬਣਵਾ ਸਕਦੇ ਹੋ ਸਾਥੋਂ। ਇਹੀ ਡਿਜ਼ਾਈਨ ਅਸੀਂ ਇਹ 'ਤੇ ਸੇਮ ਪਾਵਾਂਗੇ। ਅਤੇ ਜੇ ਤੁਸੀਂ ਇੱਕੋ ਜਿਹਾ ਸੂਟ ਲੈਣਾ ਪੀਚ ਕਲਰ ਦਾ ਅਤੇ ਇਹ ਫਿੱਕਾ ਹੁੰਦਾ ਕੈਮਰੇ ਦੇ ਵਿੱਚ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ ਸਾਥੋਂ ਇੱਕੋ ਜਿਹਾ। ਨਾਲ ਦੀ ਫੁਲਕਾਰੀ, ਫੁਲਕਾਰੀ 'ਤੇ ਵੀ ਕਢਾਈ ਕਰਾਂਗੇ, ਵਿੱਚ ਚੋਪ ਦੀ ਚਿੜੀ 'ਤੇ ਫੁੱਲ ਪਾਵਾਂਗੇ, ਅਤੇ ਘੇਰੇ 'ਤੇ ਬਾਹਾਂ 'ਤੇ ਕਢਾਈ ਕਰਾਂਗੇ ਅਤੇ ਫੁਲਕਾਰੀ 'ਤੇ ਕਰਾਂਗੇ। ਅਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਜੇ ਕਾਲੀ ਫੁਲਕਾਰੀ ਬਣਾਉਣੀ ਹੈ ਤੁਸੀਂ। ਦੇਖੋ ਜੀ, ਜੇ ਤੁਸੀਂ ਕਾਲੀ ਫੁਲਕਾਰੀ ਬਣਾਉਣੀ ਹੈ, ਕਾਲੀ ਸਲਵਾਰ ਬਣਾਉਣੀ ਹੈ ਇਹਦੇ ਨਾਲ, ਜੇ ਤਾਂ ਤੁਸੀਂ ਮਲਮਲ ਦੀ ਬਣਾਉਣੀ ਹੈ ਤਾਂ ਅਸੀਂ ਮਲਮਲ ਦੀ ਕਾਲੀ ਫੁਲਕਾਰੀ ਅਤੇ ਕਾਲੀ ਅਸੀਂ ਸਲਵਾਰ ਮਲਮਲ ਦੀ ਬਣਾ ਦਿਆਂਗੇ। ਅਤੇ ਜੇ ਤੁਸੀਂ ਮਲਮਲ ਦੀ ਫੁਲਕਾਰੀ ਕਾਲੀ ਅਤੇ ਪੀਚ ਕਲਰ ਨਾਲ ਕਢਾਈ ਕਰ ਦਿਆਂਗੇ। ਜਿਹੜੇ ਕਮੀਜ਼ ਹੋਊਗਾ, ਕਮੀਜ਼ ਤੁਸੀਂ ਪੀਚ ਕਲਰ ਦਾ ਬਣਾ ਸਕਦੇ ਹੋ ਅਤੇ ਫੁਲਕਾਰੀ ਅਤੇ ਸਲਵਾਰ ਤੁਸੀਂ ਕਾਲੇ ਕਲਰ ਦੀ, ਬਲੈਕ ਦੀ ਬਣਾ ਸਕਦੇ ਹੋ। ਅਤੇ ਜੇ ਤੁਸੀਂ ਇਹਦੇ ਨਾਲ ਮਲਮਲ ਦੀ ਸਲਵਾਰ ਨਹੀਂ ਲਾਉਣੀ, ਕੋਟਨ ਦੀ ਸਲਵਾਰ ਲਾਉਣੀ ਹੈ, ਤਾਂ ਕੋਟਨ ਦੇ ਕੱਪੜੇ ਦੀ ਅਸੀਂ ਸਲਵਾਰ ਤਿੰਨ ਮੀਟਰ ਲਿਆ ਕੇ ਉਹਦੀ ਲਾ ਦਿਆਂਗੇ ਅਤੇ ਫੁਲਕਾਰੀ ਮਲਮਲ ਦੀ ਲਾ ਦਿਆਂਗੇ ਅਤੇ ਪੀਚ ਕਲਰ ਨਾਲ ਫੁਲਕਾਰੀ 'ਤੇ ਕਢਾਈ ਕਰ ਦਿਆਂਗੇ। ਦੇਖੋ, ਇਹ ਬਹੁਤ ਸੋਹਣਾ ਲੱਗੂਗਾ। ਕਾਲੇ ਨਾਲ ਇਹ 'ਤੇ ਕਢਾਈ ਹੋਈ ਹੈ ਅਤੇ ਇਹ 'ਤੇ ਪੀਚ ਕਲਰ ਨਾਲ ਹੋ ਜੂ। ਅਤੇ ਜੇ ਕਿਸੇ ਨੇ ਲੈਣਾ ਹੋਵੇ ਤਾਂ ਭੈਣ ਨੇ ਸਾਨੂੰ ਔਡਰ ਕਰ ਸਕਦੀ, ਬਣਵਾਉਣਾ ਹੋਵੇ ਤਾਂ ਸਾਨੂੰ ਔਡਰ ਕਰ ਸਕਦੇ ਹੋ ਤੁਸੀਂ ਅਤੇ ਸਾਥੋਂ ਸੂਟ ਬਣਵਾ ਸਕਦੇ ਹੋ। ਜੇ ਹੋਰ ਕਲਰ ਦੇ ਵਿੱਚ ਵੀ ਬਣਵਾਉਣਾ ਤਾਂ ਹੋਰ ਕਲਰ ਦੇ, ਜੇ ਇਹ ਕਲਰ ਵੀ ਲੈਣਾ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਕਾਲੀ ਫੁਲਕਾਰੀ ਨਾਲ ਲੈਣਾ, ਕਾਲੀ ਨਾਲ ਵੀ ਲੈ ਸਕਦੇ ਹੋ। ਪੀਚ ਕਲਰ ਦਾ ਕਮੀਜ਼ ਅਤੇ ਕਾਲੀ ਫੁਲਕਾਰੀ, ਕਾਲੀ ਸਲਵਾਰ। ਅਤੇ ਜੇ ਇੱਕੋ ਜਿਹਾ ਲੈਣਾ, ਇੱਕੋ ਜਿਹਾ। ਜੇ ਤੁਸੀਂ ਸਾਥੋਂ ਹੋਰ ਕਲਰ 'ਚ, ਜਿਵੇਂ ਰੈੱਡ, ਪਿੰਕ ਅਤੇ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਬਣਾਉਣਾ, ਬਣਵਾ ਸਕਦੇ ਹੋ। ਕੋਟਨ ਦੇ ਕੱਪੜੇ 'ਤੇ ਬਣਵਾਉਣਾ, ਕੋਟਨ ਦੇ 'ਤੇ ਬਣਵਾ ਸਕਦੇ ਹੋ। ਜੇ ਮਲਮਲ ਦੇ 'ਤੇ ਬਣਵਾਉਣਾ ਤਾਂ ਤੁਸੀਂ ਸਾਥੋਂ ਮਲਮਲ ਦੇ 'ਤੇ ਬਣਵਾ ਸਕਦੇ ਹੋ ਅਤੇ ਸਾਨੂੰ ਔਡਰ ਕਰ ਸਕਦੇ ਹੋ। ਅਤੇ ਜੇ ਕਿਸੇ ਭੈਣ ਨੂੰ ਸਕੀਵੀ ਬਲਾਊਜ ਦੀ ਜ਼ਰੂਰਤ ਹੋਵੇ ਤਾਂ ਸਾਨੂੰ ਉਹ ਵੀ ਔਡਰ ਕਰ ਸਕਦੀ ਹੈ। ਅਤੇ ਤੁਸੀਂ ਵੇਖੋ ਇਹ ਤੁਹਾਨੂੰ ਕਿਹੋ ਜਿਹਾ ਲੱਗਿਆ ਅਤੇ ਸਾਨੂੰ ਜ਼ਰੂਰ ਔਡਰ ਕਰਿਓ ਤੁਸੀਂ। ਹੋਰ ਕਲਰ ਦੇ ਵਿੱਚ ਵੀ ਔਡਰ ਕਰਨਾ ਤਾਂ ਹੋਰ 'ਚ ਵੀ ਕਰ ਸਕਦੇ ਹੋ। ਸੇਮ ਹੀ ਡਿਜ਼ਾਈਨ ਅਸੀਂ ਇਹ ਬਣਾ ਕੇ ਦੇਵਾਂਗੇ, ਸੇਮ ਡਿਜ਼ਾਈਨ ਬਣਾ ਕੇ ਦੇਵਾਂਗੇ ਇਹੀ। ਇਹ 'ਤੇ ਪੀਚ ਕਲਰ ਨਾਲ ਬਣਾ ਕੇ ਦੇਵਾਂਗੇ ਅਤੇ ਇਹ 'ਤੇ ਕਾਲੇ 'ਤੇ, ਜੇ ਕਾਲੇ ਲੈਣਾ ਤਾਂ ਤੁਸੀਂ। ਠੀਕ ਹੈ ਜੀ। ਅਤੇ ਸਾਡੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤਾਂ ਤੁਸੀਂ ਸਾਨੂੰ ਔਡਰ ਕਰ ਸਕਦੇ ਹੋ। ਫੁਲਕਾਰੀ ਦਾ ਸੂਟ ਇਹ ਬਹੁਤ ਟਰੈਂਡ 'ਚ ਚੱਲ ਰਹੇ ਹੈ ਅਤੇ ਤੁਸੀਂ ਇੱਥੋਂ ਲੈ ਸਕਦੇ ਹੋ। ਹੋਰ ਕਲਰ ਦੇ ਵਿੱਚ ਵੀ ਬਣਵਾ ਸਕਦੇ ਹੋ, ਮਹਿਰੂਨ। ਅਤੇ ਜੇ ਕੋਟਨ 'ਤੇ ਬਣਵਾਉਣਾ, ਕੋਟਨ 'ਤੇ ਵੀ ਬਣਵਾ ਸਕਦੇ ਹੋ। ਜੇ ਤੁਸੀਂ ਮਲਮਲ ਦੇ 'ਤੇ ਬਣਵਾਉਣਾ ਤਾਂ ਸਾਥੋਂ ਮਲਮਲ ਦੇ 'ਤੇ ਬਣਵਾ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਅਤੇ ਜਲਦੀ ਤੋਂ ਜਲਦੀ ਸਾਨੂੰ ਔਡਰ ਕਰੋ। ਪੇਂਟ ਵਾਲੇ ਸੂਟਾਂ ਦੇ ਕਢਾਈ, ਮਸ਼ੀਨ ਵਰਕ ਅਤੇ ਹੈਂਡ ਵਰਕ ਦੇ ਵੀ ਸੂਟਾਂ ਦਾ ਸਾਨੂੰ ਔਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।